ਯਾਰ ਮੈਨੂੰ ਬੜਾ ਵੱਡਾ ਦੁੱਖ ਆ ਬਾਈ, ਇਹਦਾ ਝੋਨਾ ਕਿਉਂ ਵੱਧ ਨਿਕਲਿਆ, ਮੇਰੇ ਗਵਾਂਢੀ ਦਾ ਕਿਉਂ ਝੋਨਾ ਵੱਧ ਨਿਕਲਿਆ ਯਾਰ। ਮਿੱਤਰੋ ਤੁਹਾਨੂੰ ਇੱਕ ਕਹਾਣੀ ਸੁਣਾਉਣਾ ਓਏ। ਮੇਰਾ ਜਿਹੜਾ ਖੇਤ ਦਾ ਗਵਾਂਢੀ, ਅਸੀਂ ਦੋਨੇ ਇਕੱਠੇ ਯਾਰ ਦੋਸਤ ਆ ਹਨਾ। ਇਸ ਵਾਰ ਜਦੋਂ ਝੋਨੇ ਦਾ ਸੀਜ਼ਨ ਲੰਘਿਆ ਮੰਡੀ 'ਚ, ਮੇਰਾ ਜਿਹੜਾ ਗਵਾਂਢੀ ਆ ਖੇਤ ਦਾ, ਇਹ ਕਹਿੰਦਾ ਮੈਂ ਮੰਡੀ 'ਚ ਜਾਵਾਂ, ਉੱਥੇ ਆਪਣੇ ਪਿੰਡ ਦਾ ਇੱਕ ਕਿਸਾਨ ਬੈਠਾ, ਕਹਿੰਦਾ ਕਹਿੰਦਾ ਮੈਂ ਉਹਦੇ ਕਿਹਨੇ ਨੂੰ ਹੋ ਗਿਆ, ਕਹਿੰਦਾ ਉਹਨੂੰ ਜਾ ਕੇ ਪੁੱਛਿਆ ਐ ਨੀਵੀਂ ਜਿਹੀ ਪਾਈ ਬੈਠਾ, ਉਹ ਐਂ ਜੇ ਬੈਠਾ, ਐਂ ਜੀ ਐਂ ਜੀ। ਕਹਿੰਦਾ ਯਾਰ ਐਂ ਬੈਠਾ ਓਏ ਬੰਤੇ, ਐਂ ਜੇ ਬੈਠਾ। ਉਹ ਕਹਿੰਦਾ ਯਾਰ ਕੁਛ ਨਹੀਂ, ਕਹਿੰਦਾ ਦੇਖੀ ਕਿਤੇ ਝੋਨਾ ਤਾਂ ਨਹੀਂ ਘੱਟ ਨਿਕਲਿਆ। ਆ ਮੇਰਾ ਜਿਹੜਾ ਖੇਤ ਦਾ ਗਵਾਂਢੀ ਆ, ਮੇਰਾ ਦੋਸਤ, ਉਹਨੂੰ ਪੁੱਛਦਾ, ਉਹ ਕਹਿੰਦਾ ਯਾਰ ਕੁਛ ਨਹੀਂ, ਅੱਸੀ ਮਣ ਦਾ ਨਿਕਲਿਆ ਯਾਰ। ਕਹਿੰਦਾ ਯਾਰ ਅੱਸੀ ਮਣ ਤਾਂ ਫਿਰ ਬਹੁਤ ਆ, ਪਿਛਲੇ ਵਾਰ ਤਾਂ ਤੇਰਾ ਪਝੱਤਰ ਮਣ ਦਾ ਨਿਕਲਿਆ ਸੀ ਝੋਨਾ, ਐਤਕੀ ਤਾਂ ਤੇਰਾ ਪੰਜ ਮਣ ਵੱਧ ਨਿਕਲਿਆ, ਨਾਲੇ ਆਪਾਂ ਇਹ ਸੁਣਦੇ ਹਾਂ ਵੀ ਇਸ ਵਾਰ ਤਾਂ ਝੋਨੇ ਘੱਟ ਨਿਕਲੇ ਨੇ, ਤੈਨੂੰ ਤਾਂ ਖੁਸ਼ੀ ਹੋਣੀ ਚਾਹੀਦੀ, ਤੂੰ ਤਾਂ ਉਦਾਸ ਬੈਠਾ। ਉਹ ਮੇਰੇ ਖੇਤ ਦਾ ਗਵਾਂਢੀ ਕਹਿੰਦਾ ਜਦੋਂ ਮੈਨੂੰ ਗਾਹਾਂ ਪੁੱਛਣ ਤੋਂ ਪਤਾ ਲੱਗਿਆ, ਕਹਿੰਦਾ ਗੱਲ ਤਾਂ ਇਹ ਆ, ਆ ਜਿੱਦੇ ਇਹ ਕੇਵਲ ਕੀ ਤੇਰੇ ਦੋਸਤ ਕੀ ਢੇਰੀ ਭਰੀ ਜਾ ਰਹੀ ਸੀ ਮੰਡੀ 'ਚ, ਉਦੋਂ ਇਹ ਕੋਲੇ ਬੈਠਾ ਸੀ ਸਾਈਡ ਤੇ ਬੋਰੀਆਂ ਤੇ, ਕਹਿੰਦਾ ਉੱਥੇ ਬੈਠਾ ਇਹ ਇਹ ਕਹਿੰਦਾ ਸੁਣਿਆ ਸੀ, ਕਹਿੰਦਾ ਯਾਰ ਇਹਦੀ ਦੇਖਦਾ, ਉਦੋਂ ਇਹਦਾ ਝੋਨਾ ਤਾਂ ਹਲੇ ਭਰਨਾ ਸੀ, ਮੰਡੀ 'ਚ ਆਇਆ ਸੀ, ਕਹਿੰਦਾ ਇਹਦਾ ਦੇਖਦਾ ਵੀ ਕਹਿੰਦਾ ਕੇਵਲ ਕਾ ਕੀ ਨਿਕਲਦਾ। ਕਹਿੰਦਾ ਐਂ ਕਹੀ ਜਾਂਦਾ ਸੀ, ਕਹਿੰਦਾ ਇਹਨਾਂ ਦੀ ਤਾਂ ਜ਼ਮੀਨ ਵੀ ਮਤਲਬ ਕਿ ਮੇਰੇ ਨਾਲੋਂ ਮਾੜੀ ਆ, ਜ਼ਮੀਨ ਵੀ ਕੇਵਲ ਕੀ ਮੇਰੇ ਨਾਲੋਂ ਮਾੜੀ ਆ, ਤੇ ਇਹ ਮਿਹਨਤ ਵੀ ਮੈਥੋਂ ਵੱਧ ਨਹੀਂ ਕਰਦੇ, ਮੈਥੋਂ ਤਾਂ ਇਹ ਘੱਟ ਹੀ ਮਿਹਨਤ, ਮੈਂ ਤਾਂ ਦਿਨ ਰਾਤ ਖੇਤ ਰਹਿਣਾ। ਤੇ ਮਿੱਤਰੋ ਕਹਿੰਦਾ ਜਦੋਂ ਬੈਠਾ ਉੱਥੇ ਝੋਨਾ ਭਰੀ ਜਾਂਦੇ ਸੀ, ਕਿਹਾ ਸੋਡੇ ਵਾਲੇ ਦਾ ਕੇਵਲ ਦਾ ਝੋਨਾ ਤਾਂ ਨਿਕਲ ਆਇਆ ਪਚਾਸੀ ਮਣ ਦਾ। ਕਹਿੰਦਾ ਉਦੋਂ ਇਹਨੇ ਇਹ ਸੁਪਨਾ ਲਾ ਲਿਆ ਸੀ ਵੀ ਮੇਰੇ ਤਾਂ ਤੋਂ ਆਏ ਵਾਰੀ ਦਸ ਮਣ ਵੱਧ ਹੀ ਨਿਕਲਦਾ, ਮੇਰੇ ਤਾਂ ਪਚਾਨਵੇਂ ਜਾਂ ਪੂਰੇ ਹੀ ਜਾਊਗਾ, ਸੌ ਮਣ ਤੇ ਜਾਊ। ਕਹਿੰਦਾ ਮੇਰਾ ਝੋਨਾ ਤਾਂ ਤਕੜੀ ਡਾਕਰ ਜ਼ਮੀਨ ਆ ਪੂਰੀ ਸਿਰੇ ਦੀ, ਮੇਰੇ ਤਾਂ ਸੌ ਮਣ ਤੇ ਜਾਊ ਝੋਨਾ। ਤੇ ਕਹਿੰਦਾ ਮਿੱਤਰੋ ਜਦੋਂ ਕਹਿੰਦਾ ਬਾਈ ਇਹਦਾ ਝੋਨਾ ਭਰਿਆ ਗਿਆ, ਕਹਿੰਦਾ ਇਹਦਾ ਝੋਨਾ ਅੱਸੀ ਮਣ ਦੀ ਨਿਕਲ ਗਿਆ। ਕਹਿੰਦਾ ਤਾਂ ਪਤਾ ਲੱਗਿਆ, ਕਹਿੰਦਾ ਮੈਂ ਤਾਂ ਤਾਂ ਉਦਾਸ ਬੈਠਾ ਇਹ, ਕਹਿੰਦਾ ਯਾਰ ਵੀ ਉਹਦਾ ਕਿਉਂ ਵੱਧ ਨਿਕਲਿਆ, ਲੈ ਦੱਸ ਵੀ ਸਾਡਾ ਕਾਹਤੋਂ ਵੱਧ ਨਿਕਲਿਆ। ਇਹ ਤਾਂ ਮਿੱਤਰੋ ਮਿਹਨਤ ਆ, ਤਕਦੀਰ ਨੇ ਹਨਾ। ਦੂਸਰੀ ਗੱਲ ਮੈਂ ਤੁਹਾਨੂੰ ਇਹ ਦੱਸਣਾ ਚਾਹਣਾ ਵੀ ਬੰਦੇ ਕੋਲ ਦੋ ਤਰ੍ਹਾਂ ਦੇ ਦੁੱਖ ਨੇ, ਇੱਕ ਤਾਂ ਉਹਦੇ ਆਪਦੇ ਦੁੱਖ ਆ ਜਿਹੜਾ ਪਰਮਾਤਮਾ ਉਹਨੂੰ ਦੁੱਖ ਦਿੰਦਾ, ਇੱਕ ਬੰਦਾ ਕੋਈ ਦੁਖੀ ਹੁੰਦੀ ਨਹੀਂ, ਉਹ ਦੂਜੇ ਦੇ ਸੁੱਖ ਦੇਖ ਕੇ ਦੁਖੀ ਹੋ ਜਾਂਦਾ। ਲੈ ਦੱਸ, ਦੂਜੇ ਦੇ ਸੁੱਖ ਹੀ ਦੇਖੀ ਜਾਂਦਾ, ਉਹਦੀ ਨੌਕਰੀ ਕਿਉਂ ਲੱਗ ਗਈ, ਉਹ ਬਾਹਰ ਕਿਉਂ ਵਗ ਗਿਆ, ਉਹ ਕੈਨੇਡਾ ਕਿਉਂ ਵਗ ਗਿਆ, ਉਹ ਅਫਸਰ ਕਿਉਂ ਲੱਗ ਗਿਆ, ਉਹ ਪੁਲਿਸ 'ਚ ਕਿਉਂ ਭਰਤੀ ਹੋ ਗਿਆ, ਉਹਦਾ ਝੋਨਾ ਕਿਉਂ ਵੱਧ ਨਿਕਲਿਆ, ਉਹਦੀ ਕਣਕ ਕਿਉਂ ਵੱਧ ਨਿਕਲੀ, ਉਹਦਾ ਆਹ ਕੰਮ ਕਿਉਂ ਬਣ ਗਿਆ। ਉਸੇ ਬੰਦੇ ਤੇ ਮੈਂ ਗੱਲ ਲਿਖੀ ਇੱਕ, ਨਿਕਲ ਆਇਆ ਝੋਨਾ ਕਿਉਂ ਕੇਵਲ ਕਾ ਵੱਧ ਜਾਂ ਕਿਸੇ ਦਾ ਹੋਰ ਵੱਧ। ਕਹਿੰਦਾ ਜਰਦਾ ਜੋ ਦੂਜੇ ਦੀ ਤਰੱਕੀ ਕਦੇ ਨਾ ਲੰਘ ਜਾਂਦੇ ਉਹ ਤੋਂ ਸਾਰੇ ਕਿਸਾਨ ਅੱਗੇ। ਮਿੱਤਰੋ ਕਿਸਾਨ ਕਦੇ ਅੱਗੇ ਵਧੇ ਨਾ, ਹੁੰਦੀ ਨਹੀਂ ਮੁਰਾਦ ਪੂਰੀ, ਜਿੱਥੇ ਮਰਜੀ ਜਿੱਥੇ ਵੀ ਮਰਜੀ ਤੀਰਥ ਸਥਾਨ ਤੇ ਲੱਖ ਵਾਰੀ ਦੇਖੇ ਭਾਵੇਂ ਮੱਥੇ ਟੇਕ ਕੇ, ਤੇ ਬੰਦਾ ਉਹਨਾਂ ਆਪਣੇ ਦੁੱਖਾਂ ਤੋਂ ਦੁਖੀ ਨਹੀਂ ਜਿੰਨਾ ਦੁਖੀ ਦੂਜੇ ਦੇ ਸੁੱਖਾਂ ਨੂੰ ਦੇਖ ਕੇ। ਖਿੱਚਦਾ ਏ ਲੱਤਾਂ ਨਾਲੇ ਨਾਲ ਰਹਿੰਦਾ ਏ, ਨਾਲੇ ਤਾਂ ਨਾਲ ਰਹੂ, ਦਿੰਦਾ ਧੱਕਾ ਨਾਲੇ ਫੜੇ ਹੱਥ। ਮਿੱਤਰੋ ਇਹ ਦਿਖਾਵਾ ਕਰਦਾ, ਸੋਚਦਾ ਜੋ ਕਿਸਾਨ ਦੂਜੇ ਦੀ ਬੁਰਾਈ ਰਹਿੰਦਾ ਹੈ ਤੇ ਉਹਦਾ ਭਲਾ ਹੋ ਜੂ ਕਿੱਥੋਂ ਦੱਸ ਮਿੱਤਰੋ, ਉਹਦੀ ਕਿੱਥੋਂ ਕਣਕ ਜੀਰੀ ਵੱਧ ਨਿਕਲੇਗੀ।
ਚੁਗਲੀ ਜੋ ਕਰੇ ਤੇਰੇ ਕੋਲ ਕਿਸੇ ਦੀ, ਯਾਰੀ ਲਾਈ ਐ- ਐਸੇ ਲੋਕਾਂ ਨਾਲ ਦੇਖ ਕੇ, ਤੇ ਬੰਦਾ ਉਹਨਾਂ ਆਪਣੇ ਦੁੱਖਾਂ ਤੋਂ ਦੁਖੀ ਨਹੀਂ ਜਿੰਨਾ ਦੁਖੀ ਦੂਜੇ ਦੇ ਸੁੱਖਾਂ ਨੂੰ ਦੇਖ ਕੇ। ਇਹ ਗੱਲ ਮਿੱਤਰੋ ਪੱਕੀ ਆ। ਇਹ ਵੈਸੇ ਇੱਕ ਕਾਲਪਨਿਕ ਕਹਾਣੀ ਮੈਂ ਆਪਦੇ ਨਾਲ ਜੋੜ ਕੇ ਦਿਖਾਈ ਆ। ਮੇਨ ਕਾਰਨ ਮੇਰਾ ਮਕਸਦ ਇਹੀ ਦੱਸਣ ਦਾ ਵੀ ਬੰਦਾ ਉਹਨਾਂ ਮਤਲਬ ਕਿ ਆਪਦੇ ਦੁੱਖਾਂ ਤੋਂ ਦੁਖੀ ਨਹੀਂ ਹੁੰਦਾ ਜਿੰਨਾ ਦੂਜੇ ਦੇ ਸੁੱਖਾਂ ਨੂੰ ਦੇਖ ਕੇ ਦੁ- ਦੁਖੀ ਹੁੰਦਾ, ਹਨਾ। ਤੇ ਜੇ ਤੁਹਾਨੂੰ ਇਹ ਗੱਲ ਸੱਚ ਲੱਗੀ ਤਾਂ ਵੀਡੀਓ ਸ਼ੇਅਰ ਕਰ ਦਿਓ, ਨਹੀਂ ਨਾ ਕਰਿਓ। ਧੰਨਵਾਦ ਜੀ, ਸ਼ੁਕਰੀਆ।